ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅੱਜ ਨਾ ਆਪਾਂ ਮਠਿਆਈ ਬਣਾਈ ਆ ਤੇ ਇਹ ਮਠਿਆਈ ਮੈਂ ਆਪਣੇ ਬੇਟੇ ਦੀ ਫਰਮਾਇਸ਼ ਤੇ ਬਣਾਈ ਆ। ਉਹਨੂੰ ਬਹੁਤ ਜ਼ਿਆਦਾ ਕ੍ਰੇਵਿੰਗ ਹੋ ਰਹੀ ਸੀਗੀ ਤੇ ਮੈਨੂੰ ਕਹਿੰਦਾ, "ਮੰਮਾ, ਜਲਦੀ ਬਣਾ ਕੇ ਦਿਓ।" ਤੇ ਸਿਰਫ 10 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲਈ ਹੈ, ਜਿਹਦੇ ਵਿੱਚ ਆਪਾਂ 3 ਤੋਂ 4 ਚਮਚ ਘਿਓ ਦੇ ਦੇਸੀ ਦੇ ਪਾਏ ਆ, 1 ਕੱਪ ਵੇਸਣ ਦਾ ਪਾਇਆ ਤੇ ਇਹਨੂੰ ਆਪਾਂ ਭੁੰਨਾਂਗੇ। ਲਗਾਤਾਰ ਚਲਾਉਂਦੇ ਹੋਏ ਇਹਨੂੰ ਭੁੰਨਣਾ। ਜਿਹੜੀ ਇਹਦੀ ਗੈਸ ਹੈ ਨਾ, ਉਹਨੂੰ ਤੁਸੀਂ ਮੀਡੀਅਮ ਹੀ ਰੱਖਣਾ। ਤੇ ਹੁਣ ਤੁਸੀਂ ਦੇਖੋਗੇ ਇਹਨੂੰ, ਇਹ ਨਾ ਛਣਕਣ ਜਿਹੇ ਲੱਗ ਜੂਗਾ, ਕਿਉਂਕਿ ਇਹ 'ਚ ਘਿਓ ਆਪਾਂ ਨੇ ਘੱਟ ਪਾਇਆ ਨਾ। ਦੇਖੋ, ਛਣਕਣ ਲੱਗ ਗਿਆ ਨਾ। ਤੇ ਹੁਣ ਇਹਦੇ ਵਿੱਚ 1 ਚਮਚ ਆਪਾਂ ਘਿਓ ਦਾ ਐਡ ਕਰਾਂਗੇ, ਫਿਰ ਇਹਨੂੰ ਭੁੰਨਾਂਗੇ ਤੇ ਫਿਰ 2 ਚਮਚ ਘਿਓ ਦੇ ਐਡ ਕਰਾਂਗੇ। ਇਸ ਤੋਂ ਵੱਧ ਆਪਾਂ ਨੂੰ ਘਿਓ ਨਹੀਂ ਚਾਹੀਦਾ ਇਹਦੇ ਲਈ। ਤੇ ਟੋਟਲ ਆਪਾਂ 3-4 ਚਮਚ ਪਹਿਲਾਂ ਲਏ ਆ, 3 ਬਾਅਦ ਚ ਲਏ, 6-7 ਚਮਚ ਘਿਓ ਦੇ ਲੱਗਦੇ ਆ। ਮੈਂ ਦੇਸੀ ਘਿਓ ਪਾਇਆ, ਤੁਸੀਂ ਡਾਲਡਾ ਪਾ ਸਕਦੇ ਹੋ, ਹਨਾ। ਤੇ ਹੁਣ ਇਹਨੂੰ ਭੁੰਨਦਿਆਂ ਨੂੰ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਜਾਣੀ ਕਿ 8 ਮਿੰਟ ਦੇ ਕਰੀਬ ਆਪਾਂ ਨੂੰ ਹੋ ਚੁੱਕਿਆ ਏ। ਤੇ ਜਿਹੜਾ ਆਪਣਾ ਵੇਸਣ ਆ, ਉਹ ਤਕਰੀਬਨ ਭੁੱਜ ਚੁੱਕਿਆ। ਮੈਂ ਇੱਥੇ ਖੰਡ ਨੂੰ ਪੀਸਣਾ ਸੀ ਤੇ ਮੇਰਾ ਬੇਟਾ ਕਹਿੰਦਾ, "ਮੈਂ ਤੁਹਾਡੀ ਹੈਲਪ ਕਰਦਾ ਵਾਂ।" ਉਹਨੂੰ ਬਹੁਤ ਜ਼ਿਆਦਾ ਕ੍ਰੇਵਿੰਗ ਹੋ ਰਹੀ ਸੀ ਕਿ ਮੈਨੂੰ ਜਲਦੀ ਜਲਦੀ ਦਿਓ ਮਠਿਆਈ। ਤੇ ਉਹ ਵੇਸਣ ਵੀ ਦੇਖੋ ਆਪਣਾ ਭੁੱਜ ਗਿਆ ਏ, ਹਨਾ। ਤੇ ਹੁਣ ਆਪਾਂ ਜਿਹੜੀ ਚੀਨੀ ਆ, ਉਹ ਪੀਸ ਲਈ ਆ। ਨੋਰਮਲ ਚੀਨੀ ਸੀ ਮੇਰੇ ਕੋਲ, ਉਹਨੂੰ ਮੈਂ ਪੀਸ ਲਿਆ। 1 ਕੱਪ ਆਪਾਂ ਵੇਸਣ ਦਾ ਲਿਆ, ਅੱਧਾ ਕੱਪ ਉਹੀ ਆਪਾਂ ਇੱਥੇ ਚੀਨੀ ਦਾ ਇਹਦੇ 'ਚ ਐਡ ਕਰ ਦਾਂਗੇ। ਪਰ ਇਹਨੂੰ 2 ਮਿੰਟ ਆਪਾਂ ਹੋਰ ਪਕਾਉਣਾ ਏ, ਕਿਉਂਕਿ ਚੀਨੀ ਆ ਜਿਹੜੀ ਥੋੜ੍ਹਾ ਜਿਹਾ ਪਾਣੀ ਛੱਡੂਗੀ, ਠੀਕ ਹੈ। ਤੇ ਇਹ ਪੂਰਾ ਮਤਲਬ ਜਦੋਂ 2 ਮਿੰਟ ਬਾਅਦ ਆਪਾਂ ਗੈਸ ਨੂੰ ਬੰਦ ਕਰ ਦੇਣਾ ਹੈ ਤੇ ਕੁਛ ਇਸ ਤਰ੍ਹਾਂ ਦਾ ਹੋ ਜਾਊਗਾ ਇਹ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਸ਼ੇਪ ਦੇਣੀ ਹੈ। ਇੱਥੇ ਵੀ ਤੁਸੀਂ ਆਪਦੇ ਅਕੋਰਡਿੰਗ ਸ਼ੇਪ ਦੇ ਸਕਦੇ, ਜਿਹੜੀ ਵੀ ਤੁਹਾਨੂੰ ਵਧੀਆ ਲੱਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਜਾਂ ਇਲਾਇਚੀ ਵਗੈਰਾ ਪਾ ਸਕਦੇ ਆ। ਬੇਟਾ ਮੇਰਾ ਬਿਲਕੁਲ ਪਲੇਨ ਹੀ ਖਾਂਦਾ, ਇਸ ਕਰਕੇ ਮੈਂ ਕੁਛ ਨਹੀਂ ਪਾਇਆ। ਤੇ ਮੈਂ ਇਹਨੂੰ ਬਣਾਉਣ ਲੱਗੀ ਸੀ, ਪਰ ਕਾਫੀ ਜ਼ਿਆਦਾ ਗਰਮ ਸੀ, ਹੱਥ ਨਹੀਂ ਲੱਗ ਰਹੇ ਸੀ। ਫਿਰ ਮੈਂ ਸੋਚਿਆ ਫਿਰ ਇਹਨੂੰ ਪੱਖੇ ਥੱਲੇ ਰੱਖ ਕੇ ਠੰਡੀ ਕਰਦੀ ਹਾਂ। ਫਿਰ ਤੋਂ ਮੈਂ ਇਹਨੂੰ ਠੰਡਾ ਕੀਤਾ ਤੇ ਫਿਰ ਮੈਂ ਇਹਨੂੰ ਫਿਰ ਬਣਾ ਕੇ ਜਿਹੜਾ ਉਹ ਰੈਡੀ ਕਰ ਲਿਆ। ਮੈਂ ਇਸ ਤਰ੍ਹਾਂ ਹਾਰਟ ਦੀ ਸ਼ੇਪ ਦਿੱਤੀ ਹੈ, ਤੁਸੀਂ ਜਿਹੜੀ ਤੁਹਾਨੂੰ ਵਧੀਆ ਲੱਗੇ ਦੇ ਸਕਦੇ ਹੋ ਸ਼ੇਪ, ਹੈ ਨਾ। ਤੇ 10 ਮਿੰਟਾਂ ਦੇ ਵਿੱਚ ਆਪਣੀ ਜਿਹੜੀ ਮਠਿਆਈ ਆ, ਉਹ ਬਣ ਕੇ ਤਿਆਰ ਹੋ ਗਈ। ਤੇ ਵੇਖ ਕੇ ਕੋਈ ਯਕੀਨ ਵੀ ਨਹੀਂ ਕਰ ਪਾਊਗਾ ਜੇ ਤੁਸੀਂ ਐਵੇਂ ਦੀ ਸ਼ੇਪ ਦਓਗੇ ਕਿ ਤੁਸੀਂ ਘਰੇ ਬਣਾਈ ਆ ਜਾਂ ਬਾਹਰੋਂ ਲੈ ਕੇ ਆਂਦੀ ਆ, ਹੈ ਨਾ। ਤੇ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਹੀ ਆ ਤੇ ਕੋਈ ਨਾ ਕੋਈ ਫਰਮਾਇਸ਼ ਕਰਦੇ ਰਹਿੰਦੇ, ਇੱਦਾਂ ਬਣਾ ਕੇ ਤਿਆਰ ਕਰੋ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ, ਚੈਨਲ।